ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੁਹਾਨੂੰ ਪਤਾ ਹੀ ਆਪਾਂ ਨਿਊ ਬੁਟੀਕ ਓਪਨ ਕੀਤਾ ਤੇ ਅੱਜ ਆਪਾਂ ਬੁਟੀਕ ਤੇ ਚੱਲੇ ਆ। ਵਾਹਿਗੁਰੂ ਦੀ ਕਿਰਪਾ ਹੋਈ ਆ ਤੇ ਕਾਫੀ ਸੇਲ ਹੋਇਆ ਕੱਪੜੇ, ਤੇ ਬਾਕੀ ਅੱਜ ਆਪਾਂ ਕਾਫੀ ਆਰਡਰ ਲੈਣੇ ਆ, ਭੇਜਣੇ ਆ ਹਨਾ। ਫਸਟ ਵਾਰੀ ਕੰਮ ਕਰਨਾਗਾ ਤੇ ਅੱਜ ਆਪਾਂ ਜਾ ਰਹੇ ਆ। ਵਾਹਿਗੁਰੂ ਦੀ ਕਿਰਪਾ ਇੱਦਾਂ ਹੀ ਬਣੀ ਰਵੇ ਹਨਾ। ਤੇ ਹੁਣ ਆਪਾਂ ਚੱਲੇ ਆ ਜੀ, ਫਿਰ ਮਿਲਦੇ ਆ ਜੀ। ਦੇਖੋ ਆਪਾਂ ਅੱਡੇ ਤੇ ਆ ਗਏ ਆ ਤੇ ਬਾਕੀ ਨਾ ਅੱਜ ਤਾਂ ਹਵਾ ਬਹੁਤ ਚੱਲ ਰਹੀ ਹੈ, ਠੰਡ ਵੀ ਬਹੁਤ ਆ। ਤੇ ਹੁਣ ਆਪਾਂ ਬੱਸ ਉਡੀਕਦੇ ਪਏ ਆ, ਕਿਹੜਾ ਤਾਂ ਆਪਾਂ ਨੂੰ ਬੱਸਾਂ ਤੇ ਜਾਣਾ ਪੈਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਲਓ ਜੀ, ਆਪਾਂ ਬੁਟੀਕ ਤੇ ਸੈਕੰਡ ਪੀਸ ਵੀ ਰੈਡੀ ਕਰਵਾ ਲਿਆ, ਤੁਸੀਂ ਦੇਖ ਸਕਦੇ ਹੋ। ਇਹ ਘੇਰੇ ਤੇ ਹੈ ਮਸ਼ੀਨ ਵਰਕ ਕੀਤਾ ਆ ਤੇ ਬਾਕੀ ਇਹਨਾਂ ਦੇ ਬਾਹਾਂ ਤੇ ਵੀ ਔਰਤਾਂ ਨੇ ਸੇਮ ਵਰਕ ਕੀਤਾ ਆ, ਤੁਸੀਂ ਦੇਖ ਸਕਦੇ ਹੋ। ਤੇ ਪੌਂਚਿਆਂ ਤੇ ਵੀ ਏਦਾਂ ਦਾ, ਤੇ ਆਪਾਂ ਚੁੰਨੀ ਟਾਈ ਡਾਈ ਕਰਵਾਈ ਹੋਈ ਆ। ਤੇ ਜੇ ਤੁਸੀਂ ਵੀ ਕਿਸੇ ਵੀ ਕਲਰ 'ਤੇ ਆਪਣੀ ਡਿਮਾਂਡ ਤੇ ਮਸ਼ੀਨੀ ਵਰਕ ਜਾਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਜਲਦ ਤੋਂ ਜਲਦ ਡੀ ਐਮ ਕਰੋ। ਮੈਂ ਨੀਚੇ ਕੈਡੀ ਮੈਂਸ਼ਨ ਕੀਤੀ ਆ। ਧੰਨਵਾਦ। ਹਾਂਜੀ, ਦੇਖੋ ਹੁਣ ਆਪਾਂ ਬਾਹਰ ਪਹੁੰਚ ਗਏ ਆ ਤੇ ਆਪਣਾ ਬੁਟੀਕ ਦੇਖੋ। ਤੇ ਹੁਣ ਇਹ ਬੱਸ ਸਟੈਂਡ ਤੇ ਪਰਸਰਾਮ ਨਗਰ ਗਲੀ ਨੰਬਰ ਪੰਜ ਵਿੱਚ ਆ ਤੇ ਆਪਾਂ ਬੁਟੀਕ ਤੇ ਪਹੁੰਚ ਗਏ ਆ ਤੇ ਚਲੋ ਆਪਾਂ ਅੰਦਰ ਚੱਲਦੇ ਆ। ਹਾਂਜੀ ਮੈਡਮ, ਕਿੱਦਾਂ, ਕਿਵੇਂ ਹੋ, ਕੀ ਕਰਦੇ ਪਏ ਹੋ?
ਵਧੀਆ ਜੀ, ਵਧੀਆ ਵਧੀਆ।
ਸੂਟ ਰੈਡੀ ਕਰ ਲਿਆ ਕਿ ਨਹੀਂ?
ਹਾਂਜੀ, ਬਸ ਹੋ ਗਿਆ ਜੀ।
ਅੱਛਾ, ਲਓ ਜੀ, ਹੁਣ ਆਪਾਂ ਬੁਟੀਕ ਤੇ ਪਹੁੰਚ ਚੁੱਕੇ ਆ ਤੇ ਅੱਜ ਆਪਾਂ ਕੰਮ ਸਟਾਰਟ ਕਰਨਾ। ਦੀਦੀ, ਆਇਆ ਕੋਈ ਆਰਡਰ? ਆਰਡਰ ਤਾਂ ਯਾਰ ਬਹੁਤ ਆ ਰਿਹਾ, ਬਸ ਪੰਗਾ ਆਪਾਂ ਨੂੰ ਕਾਹਦਾ ਗਾ?
ਬਸ ਆਪਾਂ ਹੁਣ ਸ਼ਿਪਿੰਗ ਵਰਲਡ ਵਾਈਡ ਕਰ ਦਾਂਗੇ ਜੀ। ਸੀਓਡੀ ਪਲੀਜ਼ ਰਿਕੁਐਸਟ ਨਾ ਕਰਿਆ ਕਰੋ, ਸੀਓਡੀ ਅਵੇਲੇਬਲ ਨਹੀਂ ਹੈਗਾ ਜੇ। ਅਸੀਂ ਦੇਖਦੇ ਹਾਂ ਵੀ।
ਹਾਂਜੀ, ਤੇ ਬਾਕੀ ਅੱਜ ਆਪਾਂ ਸੂਟ ਆਰਡਰ ਕਰਨਾ ਤੇ ਆਪਾਂ ਨੂੰ ਵਾਹਿਗੁਰੂ ਦੀ ਕਿਰਪਾ ਨਾਲ ਤਿੰਨ ਸੂਟ ਆਰਡਰ ਆਇਆ, ਅੰਮ੍ਰਿਤਸਰ ਭੇਜਣੇ ਆ। ਤੇ ਚਲੋ ਅੱਜ ਆਪਾਂ ਕੰਮ ਸਟਾਰਟ ਕਰਦੇ ਆ। ਦੀਦੀ ਦੇਖੋ, ਸਾਡੇ ਸੂਟ ਹਜੇ ਇੰਨੇ ਸਿਉਣ ਵਾਲੇ ਪਏ ਆ ਤੇ ਆ ਸਾਡੇ ਕੋਲ ਵਿਹਲੀ ਬੈਠੀ ਫੋਨ ਤੇ ਲੱਗੀ ਪਈ ਆ ਨਜ਼ਾਰੇ ਨਾਲ।
ਹਾਂਜੀ,
ਤੇ ਅੱਜ ਕਿਹੜਾ ਸੂਟ ਵਰਕ ਕੀਤਾ ਦੀਦੀ ਆਪਾਂ, ਦਿਖਾਇਓ ਕਿੱਧਰ ਗਿਆ
ਮਸ਼ੀਨ ਵਰਕ ਕੀਤਾ ਆਪਾਂ, ਮਸ਼ੀਨ ਵਰਕ ਦਾ ਸੂਟ ਰੈਡੀ ਕੀਤਾ ਆਪਾਂ।
ਜਿਹੜਾ ਆਪਾਂ ਹੋਰ ਪਿੰਕ ਸੂਟ ਕੀਤਾ ਸੀਗਾ। ਆਹ ਦੇਖੋ ਜੀ, ਇੱਕ ਜਿਹੜਾ ਸਾਡਾ ਕੱਲ੍ਹ ਵਾਲਾ ਸੂਟ ਆ, ਇਹ ਵੀ ਆਰਡਰ ਕਰਨ ਦਿੱਤਾ ਹੋਇਆ। ਦੇਖੋ, ਅਸੀਂ ਆਹ ਸੂਟ ਵੀ ਰੈਡੀ ਕਰਵਾਇਆ, ਤੁਸੀਂ ਦੇਖ ਸਕਦੇ ਹੋ। ਇਹ ਮਸ਼ੀਨੀ ਵਰਕ ਕਰਵਾਇਆ ਹੋਇਆ ਸੀ।
ਇਹ ਆਪਾਂ ਮਸ਼ੀਨ ਵਰਕ ਕਰਵਾਇਆ ਹੋਇਆ।
ਤੇ ਦੀਦੀ, ਕਿਹੜਾ ਆਪਾਂ ਸੂਟ ਹੋਰ ਪਾਉਣਾ ਸੀਗਾ, ਉਹ ਕਿੱਧਰ ਗਿਆ? ਕਿਹੜਾ ਸੂਟ ਆਪਾਂ ਰੈਡੀ ਕਰ ਦਿੱਤਾ ਹੋਇਆ, ਹੋ ਗਿਆ ਸੀ ਰੈਡੀ ਕਿ ਤਰਪਾਈ ਦੀਦੀ?
ਉਹ ਅਸੀਂ ਆਪਾਂ ਕੱਲ ਨੂੰ ਤੁਹਾਨੂੰ ਲੈਸ ਵਰਕ ਕਰਕੇ ਤੁਹਾਨੂੰ ਸ਼ੋਅ ਕਰਾਂਗੇ ਜੀ। ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ।
ਸਹੀ ਗੱਲ ਆ, ਸਪੋਰਟ ਕਰਿਆ ਕਰੋ ਹਨਾ ਬਾਈ।
ਜਿੱਦਾਂ ਦਾ ਵੀ ਤੁਸੀਂ ਕਹੋਗੇ, ਤੁਹਾਨੂੰ ਉਦਾਂ ਦਾ ਪੀਸ ਰੈਡੀ ਕਰਕੇ ਦਵਾਂਗੇ।
ਹਾਂਜੀ, ਬਾਕੀ ਫਿਰ ਜੀ ਦੇਖੋ ਹੁਣ ਆਪਾਂ ਆਏ ਆ ਤੇ ਕਰਦੇ ਆ ਕੰਮ ਸਟਾਰਟ, ਫਿਰ ਮਿਲਦੇ ਆਪਾਂ ਅੱਗੇ।
ਕਰੋ ਫਿਰ ਡੀਐਮ।
ਆਪਾਂ ਆਪਣੇ ਬੁਟੀਕ ਤੇ ਬਹਿ ਚੁੱਕੇ ਆ। ਮੈਡਮ ਜੀ ਮੈਨੂੰ ਸਿਖਾਉਣਗੇ ਮਸ਼ੀਨ ਚਲਾਣੀ ਤੇ ਕੱਪੜਾ ਮਸ਼ੀਨ ਕਿੱਦਾਂ ਚਲਾਣੀ ਤੇ ਸਿਖਾਓਗੇ ਨਾ?
ਹਾਂਜੀ ਹਾਂਜੀ।
ਲਓ ਫਿਰ ਫਿਰ ਹੁਣ ਦੱਸੋ ਫਿਰ ਮੈਨੂੰ ਕਿਸ ਕਰਾਂ।
ਚਲਾਓ ਜੀ। ਹੁਣ ਤੁਸੀਂ ਪਹਿਲਾਂ ਉੱਪਰ ਕਰੋ ਪੈਰ ਨੂੰ, ਹੁਣ ਇਹਦੇ ਉੱਪਰ ਨੀਚੇ ਕੱਪੜਾ ਰੱਖ ਕੇ ਹੁਣ ਨੀਚੇ ਕਰੋ ਪੈਰ।
ਅੱਛਾ, ਕਰ ਲੈ ਜੀ।
ਹੁਣ ਹਲਕਾ ਜਿਹਾ ਪੈਰ ਨੀਚੇ ਤੋਂ ਪ੍ਰੈਸ ਕਰੋ।
ਠੀਕ ਆ, ਕਰ ਲੈ ਜੀ। ਅੱਛਾ, ਹਲਕਾ ਹਲਕਾ।
ਹਾਂਜੀ।
ਜ਼ਿਆਦਾ ਨਹੀਂ ਹੋ ਗਿਆ?
ਬਸ।
ਦੇਖੋ ਇੱਧਰ ਆਪਾਂ ਵਧੀਆ ਸੀਨ ਮਾਰਤੀ। ਮੈਂ ਪਹਿਲੀ ਵਾਰ ਸੀਨ ਮਾਰਨੀ ਸਿੱਖ ਰਹੀ ਹਾਂ।
ਦੀਦੀ ਜੀ ਚਲਾ ਰਹੇ ਨੇ ਮਸ਼ੀਨ।
ਧਾਗਾ ਹੀ ਕੱਢਤਾ ਜੀ ਮੇਰਾ, ਧਾਗਾ ਹੀ ਨਿਕਲ ਗਿਆ ਨਾ ਯਾਰ, ਇਹ ਗਲਤ ਹੋ ਗਿਆ ਮੈਨੂੰ, ਧਾਗਾ ਹੀ ਉਲਝ ਗਿਆ ਜੀ। ਲਓ ਜੀ, ਹੁਣ ਆਪਾਂ ਘਰੇ ਚੱਲੇ ਆ।
ਮਨੀ, ਮੈਂ ਤੁਹਾਨੂੰ ਮੈਨੂੰ ਵੀ ਤੇਰਾ ਨੰਬਰ ਦੇਈ।
ਚਲੋ ਡਰਾਈਵਰ ਲੱਭੋ ਆਪਣਾ ਜੀ। ਆਪਾਂ ਬਹੁਤ ਸੋਹਣਾ ਹੈਂਡ ਵਰਕ ਹੋ ਰਿਹਾ, ਦੇਖ ਸਕਦੇ ਹੋ। ਇੱਕ ਇਹ ਆਪਾਂ ਕੀਤਾ ਆ। ਕੱਪੜਾ ਕਿਹੜਾ ਦੀਦੀ ਇਹ?
Korean velvet.
ਦੇਖੋ ਜੀ, ਆਪਾਂ ਇੰਨਾ ਸੋਹਣਾ ਸੂਟ ਹੈਂਡ ਵਰਕ ਕਰਵਾਇਆ, ਦੇਖ ਸਕਦੇ ਹੋ ਤੁਸੀਂ। ਮੋਤੀ ਲਾਉਣੇ ਨਾ ਦੀਦੀ। ਕਿਹੜਾ ਕਲਰ ਆ ਦੀਦੀ ਇਹ?
ਮੌਮਸ।
ਹੂੰ, ਕਿੰਨਾ ਸੋਹਣਾ ਨਾ ਜੀ। ਆਪਾਂ ਆਪਣੇ ਪਿੰਡ ਪਹੁੰਚ ਚੁੱਕੇ ਆ। ਕੌਣ ਆ, ਕੌਣ ਆ ਇਹ? ਦਿਖਾਉਂਗੀ, ਦੱਸ ਦੇਗਾ ਬਸ। ਲਓ ਜੀ, ਆਪਾਂ ਆਪਣੇ ਪਿੰਡ ਪਹੁੰਚ ਚੁੱਕੇ ਆ ਤੇ ਹੁਣ ਆਪਾਂ ਘਰੇ ਜਾ ਰਹੇ ਹਾਂ। ਤਾਂ ਠੰਡ ਕਾਫੀ ਹੋ ਰਹੀ ਆ ਕਿਉਂਕਿ ਕੱਲ ਸ਼ਾਮੀ ਮੀਂਹ ਪਿਆ ਸੀ, ਤੁਹਾਨੂੰ ਦੱਸਿਆ ਹੀ ਸੀਗਾ, ਤੇ ਠੰਡ ਬਹੁਤ ਆ ਤੇ ਹਵਾ ਬਹੁਤ ਚੱਲ ਰਹੀ ਆ। ਬਾਬਾ ਮੈਂ ਸ਼ੁਕਰ ਸਵੈਟਰ ਪਾ ਚੁੱਕੀ ਆ, ਨਹੀਂ ਤੇ ਮੈਂ ਸਵੈਟਰ ਨਾ ਪਾਈ ਨੂੰ ਮੈਂ ਤਾਂ ਕੁਲਫੀ ਬਣ ਜਾਣੀ ਸੀਗੀ। ਦੇਖੋ ਜੀ, ਹੁਣ ਆਪਾਂ ਜਾ ਰਹੇ ਹਾਂ ਘਰੇ। ਖੜੀ ਭੁੱਖੜ ਖੜੀ ਕੋਲ ਕੋਲ ਵਾਲੀ ਰੇਹੜੀ ਤੇ ਖੜੀ ਆ। ਹੁਣ ਕੱਲ ਪਿੱਛੇ ਕਰ ਲੈ ਮੂੰਹ।
ਕੁਲਚੇ ਦੇ ਵਿੱਚ ਕਿਹੜਾ ਬਦਾਮ ਪੈਂਦਾ ਹੁੰਦਾ ਗਾ?
ਇਹ ਮੈਂ ਕਿ ਦੇਖੋ ਸਾਡੀ ਮੰਗ ਤੇ ਕੁਲਚੇ ਵਾਲੀ, ਕੁਲਚਾ ਖਾਣਾ, ਕੀ ਖਾਣਾ? ਵਾਇਕੋ ਆ ਜਾਓ, ਕੁਲਚਾ ਲੈਣੀ ਆ? ਮੇਰੇ ਲਈ ਵੀ ਫੜ ਲਈ ਇੱਕ। ਠੀਕ ਆ, ਆ ਜਾ ਫਿਰ। ਲਓ ਜੀ, ਆਪਾਂ ਘਰ ਪਹੁੰਚ ਚੁੱਕੇ ਹਾਂ, ਦੇਖੋ। ਹੈਲੋ, ਹਾਂਜੀ, ਆਪਾਂ ਘਰੇ ਆ ਗਏ। ਸਤਿ ਸ੍ਰੀ ਅਕਾਲ ਮਮਾ। ਕੀ ਕਰੀ ਜਾਂਦੇ ਹੋ? ਹਾਂ, ਕੀ ਕਰਦੇ ਹੋ?
ਰੁਮਾਲ।
ਰੁਮਾਲ ਬਣੀ ਜਾਂਦੇ ਹੋ? ਕਿਵੇਂ ਬਣਾ?
ਹਾਈ ਫਰੈਂਡ, ਮੈਂ ਗੁਰਦੁਆਰੇ ਜਾਣੀ ਮੰਮੀ।
ਦੇਖੋ ਜੀ, ਸਾਡੇ ਬਾਣੀ ਚੱਲ ਰਹੀ ਆ। ਪੰਜ ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਆਏ ਆ ਤੇ ਹੁਣ ਆਪਾਂ ਬਣਾਉਣਾ ਰੋਟੀ ਸਬਜ਼ੀ। ਮੰਮੀ, ਪਾਣੀ ਭਰ ਲਿਆ ਸੀ? ਟੂਟੀ ਆਈ ਸੀ?
ਅੱਛਾ, ਇਹਦਾ ਟੂਟ ਵਾਲਾ ਬੜਾ ਔਖਾ ਨਾ। ਚਲੋ ਜੀ, ਹੁਣ ਆਪਾਂ ਦੇਖਦੇ ਹਾਂ, ਚਾਹ ਪਾਣੀ ਪੀਂਦੇ ਆ। ਚਾਹ ਬਣੀ ਪਈ ਆ, ਭੁੱਖ ਲੱਗੀ ਪਈ ਆ। ਤੇ ਮੰਮਾ ਨੇ ਸਬਜ਼ੀ ਕਾਹਦੀ ਬਣਾਈ ਆ? ਮੰਮਾ, ਸਬਜ਼ੀ ਬਣਾ ਲਈ, ਦਾਲ ਰੋਟੀ ਬਣਾਉਣੀ ਕੱਲੀ ਮੈਂ। ਮੰਮਾ ਤਾਂ ਮੇਰਾ ਟਾਈਮ ਨਹੀਂ ਕੰਮ ਮਿਲਦਾ, ਬਾਹਲੇ ਪਿਆਰੇ ਆ। ਮੈਨੂੰ ਜਮਾ ਨਹੀਂ ਰਾਤ ਤੱਕ ਹੋਣ ਦਿੰਦੇ। ਮਾਂ ਤਾਂ ਫਿਰ ਮਾਂ ਹੀ ਹੁੰਦੀ ਆ ਨਾ। ਹਾਂਜੀ, ਤੇ ਹੁਣ ਆਪਾਂ ਪੀਣ ਲੱਗੇ ਹਾਂ ਚਾਹ ਤੇ ਥੋੜਾ ਥੱਕ ਗਏ ਸੀ, ਤੁਹਾਨੂੰ ਪਤਾ ਹੀ ਜਾਣਾ ਭੁੱਖ ਲੱਗੀ ਜਾਂਦੀ ਜਿਹੜਾ ਕੰਮ ਤੇ ਬੰਦਾ ਹੁਣ ਥੱਕਿਆ। ਤੇ ਅੱਜ ਆਪਾਂ ਆਰਡਰ ਦੇਖ ਦੇਖ ਥੱਕ ਗਏ। ਬਾਕੀ ਤੁਹਾਨੂੰ ਪਤਾ ਹੀ ਆ ਨਾ, ਆਰਡਰ ਵਾਲੇ ਘੱਟ ਆਉਂਦੇ ਆ ਅੱਜ ਨਾ, ਫਾਲਤੂ ਗੱਲ ਕਰਨੀ ਤੇ ਉਹ ਵੱਧ ਆਉਂਦੇ ਆ। ਪਰ ਮੈਂ ਨਹੀਂ ਕਰਦੀ ਹਨਾ, ਮੈਨੂੰ ਮੈਸੇਜ ਕਰਦੇ ਲੋਕ, ਮੈਨੂੰ ਫੋਨ ਲਾਉਂਦੇ ਆ। ਉਹਨਾਂ ਤੁਹਾਨੂੰ ਪਤਾ ਜਿਹੜਾ ਗਲਤ ਕਮੈਂਟ ਕਰਦੇ, ਮੈਂ ਤਾਂ ਉਹਨਾਂ ਨੂੰ ਕਹਿੰਦੀ ਹਾਂ, ਜਿਹੜਾ ਪਿਆਰ ਕਰਦੇ ਉਹਨਾਂ ਨੂੰ ਕੁਛ ਨਹੀਂ ਕਹਿੰਦੀ। ਬਾਕੀ ਸਾਰੇ ਜਣੇ ਇੱਦਾਂ ਹੀ ਸਪੋਰਟ ਕਰਦੇ ਰਹੋ। ਤੁਹਾਡੇ ਸਪੋਰਟ ਨਾਲ ਆਪਾਂ ਅੱਜ ਬੁਟੀਕ ਓਪਨ ਕਰ ਲਿਆ ਹਨਾ। ਕੰਮ ਤੇ ਗਏ ਸੀ, ਵਧੀਆ ਕਮਾਈ ਹੋਈ, ਕੋਈ ਗੱਲ ਨਹੀਂ, ਮਾੜੀ ਵੀ ਨਹੀਂ ਹੋਈ ਹਨਾ, ਵਧੀਆ ਹੋਈ ਸੀਗੀ। ਤੇ ਬਾਕੀ ਦੀ ਦਾ ਨੇਚਰ ਬਹੁਤ ਵਧੀਆ ਹਨਾ, ਜੋ ਆਪਣੇ ਨਾਲ ਪਾਰਟਨਰਸ਼ਿਪ ਰੱਖੇ ਹੋਏ ਆ ਉਹ ਬਹੁਤ ਵਧੀਆ ਨਾਲ ਨੇਚਰ। ਹਾਂਜੀ, ਤੇ ਹੁਣ ਆਪਾਂ ਪੀਨੇ ਚਾਹ ਤੇ ਕਰਦੇ ਫਿਰ ਅੱਗੇ। ਹਾਂਜੀ, ਤੇ ਆਪਾਂ ਚਾਹ ਪਾਣੀ ਪੀ ਲਿਆ ਸੀਗਾ ਤੇ ਰੋਟੀ ਵੀ ਖਾ ਲਈ ਸੀਗੀ। ਤੇ ਬਾਕੀ ਹਨਾ ਹੁਣ ਆਪਾਂ ਫਰੀ ਆਂਗੇ ਤੇ ਆਪਾਂ ਕੰਮ ਕਰਨ ਲੱਗੇ ਹਾਂ। ਰੋਟੀ ਬਣਾਉਣ ਲੱਗੀ ਆ ਮੈਂ ਤੇ ਕੱਪੜੇ ਚੇਂਜ ਕਰਕੇ ਰੋਟੀ ਬਣਾਵਾਂਗੇ। ਤੇ ਮੰਮਾ ਨੇ ਸਬਜ਼ੀ ਧਰਤੀ ਸੀਗੀ ਹਨਾ। ਤੇ ਬਾਕੀ ਫਿਰ ਆਪਾਂ ਜਿਹੜੇ ਆਪਾਂ ਸੂਟ ਦੀਆਂ ਪਿੱਕ ਪਾਈਆਂ ਹੋਈਆਂ, ਜੇ ਕਿਸੇ ਨੇ ਆਰਡਰ ਕਰਨਾ ਤਾਂ ਆਪਾਂ ਨੂੰ ਡੀ ਐਮ ਕਰੋ, ਕਮੈਂਟ 'ਚ ਕਰ ਦਿਓ। ਚਲੋ ਆਪਾਂ ਹਰ ਸਾਰੇ ਇੱਕ ਦਾ ਮੈਸੇਜ ਰਿਪਲਾਈ ਕਰਾਂਗੇ, ਕਮੈਂਟ ਕਰਾਂਗੇ ਰਿਪਲਾਈ। ਤੇ ਬਾਕੀ ਤੁਸੀਂ ਮੈਨੂੰ ਇੰਸਟਾ ਤੇ ਜਾਣਦੇ ਹੋ ਨਾ, ਇੰਸਟਾ ਤੇ ਮੈਸੇਜ ਕਰ ਦਿਓ ਜੇ ਤੁਸੀਂ ਸੂਟ ਆਰਡਰ ਕਰਨਾ ਤਾਂ। ਵਰਲਡ ਵਾਈਡ ਸ਼ਿਪਿੰਗ ਆ ਤੇ ਤੁਸੀਂ ਜਿੱਥੇ ਕਹੋਗੇ ਆਪਾਂ ਉੱਥੇ ਆਰਡਰ ਪਹੁੰਚਾ ਦਾਂਗੇ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਆਪਾਂ ਨੂੰ ਇੱਥੋਂ ਤੱਕ ਲੈ ਕੇ ਆਏ ਆ ਤੇ ਤੁਹਾਡੀ ਸਪੋਰਟ ਨਾਲ ਹੀ ਅੱਜ ਮੈਂ ਬੁਟੀਕ ਓਪਨ ਕੀਤਾ ਤੇ ਆਪਣਾ ਕੰਮ ਵਧੀਆ ਚੱਲ ਰਿਹਾ। ਤੇ ਬਾਕੀ ਅੱਜ ਨਾ ਕਈ ਆਰਡਰ ਕੈਂਸਲ ਵੀ ਹੋ ਗਏ ਤੇ ਮਨ ਥੋੜ੍ਹਾ ਜਿਹਾ ਉਦਾਸ ਹੈ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਕੰਮ ਚੱਲ ਜਾਣਾ। ਬਾਕੀ ਮਿਲਦੇ ਹਾਂ ਜੀ ਆਪਾਂ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।